ਬੀਤੀ ਰਾਤ ਬਠਿੰਡਾ ਦੇ ਸੰਜੇ ਨਗਰ ਵਿਖੇ ਸ਼ਰੇਆਮ ਹੋਈ ਗੁੰਡਾਗਰਦੀ, ਚੱਲੀਆਂ ਨੰਗੀਆਂ ਤਲਵਾਰਾਂ, ਗੱਡੀਆਂ ਦੀ ਕੀਤੀ ਗਈ ਭੰਨਤੋੜ, ਮਾਮਲਾ ਹੋਇਆ ਸੀਸੀਟੀਵੀ ਕੈਮਰੇ ਵਿੱਚ ਕੈਦ। ਮਾਮਲਾ ਬਠਿੰਡਾ ਦੇ ਸੰਜੇ ਨਗਰ ਦਾ, ਜਿੱਥੇ ਮੁੰਡਿਆਂ ਮੁੰਡਿਆਂ ਦੇ ਵਿੱਚ ਆਪਸ ਵਿੱਚ ਲ- ਲ- ਲੜਾਈ ਹੋਈ। ਪਹਿਲਾਂ ਪੰਜ ਚਾਰ ਮੁੰਡੇ ਛੇ ਕੁ ਵਜੇ ਦੇ ਲਗਭਗ ਉੱਥੇ ਨੰਗੀਆਂ ਤਲਵਾਰਾਂ ਅਤੇ ਗੰਡਾਸੇ ਲੈ ਕੇ ਆਏ ਅਤੇ ਉਸ ਤੋਂ ਬਾਅਦ ਦਸ ਵਜੇ ਫੇਰ ਆਏ ਤੇ ਰਾਤ ਨੂੰ ਬਾਰਾਂ ਇੱਕ ਵਜੇ ਫੇਰ ਆਏ, ਜਿੱਥੇ ਇਹਨਾਂ ਵੱਲੋਂ ਇੱਥੇ ਇੱਟਾਂ ਰੋੜੇ ਆਪਣਾ ਬਰਸਾਏ ਗਏ, ਉੱਥੇ ਇਹਨਾਂ ਵੱਲੋਂ ਕੂਲਰਾਂ ਦੀ ਭੰਨਤੋੜ ਕੀਤੀ ਗਈ, ਲੋਕਾਂ ਨੇ ਦਰਵਾਜ਼ਿਆਂ ਦੀ ਭੰਨਤੋੜ ਕੀਤੀ ਗਈ, ਨਾਲ ਇੱਕ ਗੱਡੀ ਦੀ ਵੀ ਭੰਨਤੋੜ ਕੀਤੀ ਗਈ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਹਨਾਂ ਵੱਲੋਂ ਕੂਲਰਾਂ ਦੀ ਭੰਨਤੋੜ ਕੀਤੀ ਗਈ। ਸ਼ਰੇਆਮ ਬਠਿੰਡਾ ਦੇ ਸੰਜੇ ਨਗਰ ਵੇ ਗੁ- ਵਿਖੇ ਗੁੰਡਾ ਗੁੰਡਾਗਰਦੀ ਹੋਈ ਹੈ। ਵੀਰਵਾਰ ਨੂੰ ਨੌ ਵਜੇ ਦੇ ਲਗਭਗ ਮੁਹੱਲਾ ਨਿਵਾਸੀਆਂ ਨੇ ਜਾਣਕਾਰੀ ਦਿੰ- ਦਿੰਦੇ ਹੋਏ ਦੱਸਿਆ ਕਿ ਇੱਥੇ ਕੁਝ ਆਪਸ ਵਿੱਚ ਮੁੰਡਿਆਂ ਦੀ ਲੜਾਈ ਹੋਈ ਸੀ। ਉਸ ਨੂੰ ਲੈ ਕੇ ਬੀਤੀ ਰਾਤ ਜਿੱਥੇ ਪਹਿਲਾਂ ਪੰਜ ਚਾਰ ਮੁੰਡੇ ਆਏ ਤੇ ਉਸ ਤੋਂ ਬਾਅਦ ਸੱਠ ਸੱਤਰ ਜਣੇ ਹੋਰ ਆ ਗਏ, ਜਿਸ ਨੂੰ ਲੈ ਕੇ ਇੱਥੇ ਜ਼ਬਰਦਸਤ ਇਹਨਾਂ ਵੱਲੋਂ ਆਪਣਾ ਲੜਾਈ ਕੀਤੀ ਗਈ, ਜਿੱਥੇ ਲੋਕਾਂ ਨੇ ਦਰਵਾਜ਼ੇ ਤੋੜੇ ਗਏ, ਉੱਥੇ ਕੂਲਰ ਤੋੜ ਦਿੱਤੇ ਗਏ, ਇੱਕ ਆਪਣਾ ਗੱਡੀ ਦੀ ਵੀ ਇੱਥੇ ਇਹਨਾਂ ਵੱਲੋਂ ਬੁਰੀ ਤਰ੍ਹਾਂ ਭੰਨਤੋੜ ਕੀਤੀ ਹੈ। ਇਹ ਮਾਮਲਾ ਬੀਤੀ ਰਾਤ ਦਾ ਹੈ, ਜਿੱਥੇ ਉਹਨਾਂ ਨੇ ਜਾਣਕਾਰੀ ਦਿੰ- ਦਿੰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਰਾਉਂਡ ਅਪ ਵੀ ਕਰ ਲਿਆ ਤੇ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸੰਜੇ ਨਗਰ ਦੀਆਂ ਸਾਰੀਆਂ ਤਸਵੀਰਾਂ। ਇਹ ਮਾਮਲਾ ਸਾਰਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ, ਜਿੱਥੇ ਕੁਝ ਲੋਕਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ, ਨੰਗੀਆਂ ਤਲਵਾਰਾਂ ਚਲਾਈਆਂ ਤੇ ਕੁਝ ਗੱਡੀਆਂ ਦੀ ਤੇ ਹੋਰ ਸਮਾਨ ਦੀ ਭੰਨਤੋੜ ਕੀਤੀ ਗਈ।
ਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਤੋਸ਼ ਹੈ।
ਕਿਹੜਾ ਮਹੱਲਾ ਹੈ?
ਸੰਜੇ ਨਗਰ ਬਸਤੀ।
ਕੀ ਹੋਇਆ ਰਾਤ ਨੂੰ?
ਰਾਤ ਨੂੰ ਇੱਟਾਂ ਚੱਲੀਆਂ ਬਹੁਤ ਜ਼ਿਆਦਾ, ਤਲਵਾਰਾਂ ਚੱਲੀਆਂ ਬਹੁਤ ਜ਼ਿਆਦਾ। ਇੱਥੇ ਜਦ ਸਾਰੀ ਬਸਤੀ ਇਕੱਠੀ ਹੋ ਕੇ ਨਾ ਆਂਦੀ ਤਾਂ ਪਛਾੜ ਦਿੰਦੇ। ਗਲੀ ਦਾ ਦੇਖੋ ਤੁਸੀਂ, ਗਲੀ ਦੇ ਵਿੱਚ ਦੇਖੋ ਕੀ ਹਾਲ ਹੋਇਆ ਹੈ।
ਕੀ ਕੁਛ ਸੀ ਉਹਨਾਂ ਕੋਲ ਹਥਿਆਰ, ਕੀ ਸੀ ਉਹਨਾਂ ਕੋਲ?
ਉਹਨਾਂ ਕੋਲੇ ਕੀ ਦੱਸਾਂ, ਤਲਵਾਰਾਂ, ਗੰਡਾਸੇ ਔਰ ਉਹ ਪੰਜ ਉਹ ਕੀ ਹੁੰਦੇ ਆ ਗੋਲ ਗੋਲ ਜੇ ਗਰਾਰੀਆਂ ਗਰੂਰੀਆਂ, ਬਹੁਤ ਕੁਛ ਸੀ ਉਹਨਾਂ ਦੇ ਕੋਲੇ।
ਕਿੰਨੇ ਕੁ ਬੰਦੇ ਸੀ?
ਪੂਰੀ ਬਸਤੀ ਸੀ ਉਹ ਦੀਪਨਗਰ ਵਾਲੀ, ਊਧਮ ਸਿੰਘ ਨਗਰ ਦੇ ਬੰਦੇ ਸੀ ਉਹਦੇ ਵਿੱਚ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਸਾਢੇ ਸੱਤ ਵਜੇ।
ਨਹੀਂ, ਨੌ ਵਜੇ ਦੇ ਕਰੀਬ ਦੀ ਗੱਲ।
ਸੱਤ, ਸਾਢੇ ਸੱਤ, ਨੌ ਵਜੇ ਦਾ।
ਉਸ ਤੋਂ ਬਾਅਦ ਫਿਰ ਵੀ ਦੁਬਾਰਾ ਆਏ?
ਉਸ ਤੋਂ ਬਾਅਦ ਦੁਬਾਰਾ ਆਏ। ਉੱਥੇ ਆ ਜਾਓ ਸੰਜੇ ਨਗਰ ਵਾਲੋ, ਆ ਜਾਓ, ਤੁਹਾਡੇ ਹੱਥ 'ਚ ਹੁਣ ਹਥਿਆਰ ਹੈ ਨਹੀਂ ਕਿ। ਸੰਜੇ ਨਗਰ ਵਾਲੋ ਆ ਜਾਓ, ਤੁਹਾਡੇ ਵਿੱਚ ਹੱਥ ਹੱਥਾਂ 'ਚ ਹਥਿਆਰ ਹੈ ਨਹੀਂ ਕਿ।
ਕਿੰਨੇ ਕੁ ਵਜੇ ਆਏ ਦੁਬਾਰਾ?
ਦੁਬਾਰੇ ਆਏ ਨਹੀਂ, ਸਾਢੇ ਨੌ ਪੌਣੇ ਦਸ ਵਜੇ।
ਬਾਰਾਂ ਵਜੇ।
ਬਾਰਾਂ ਵਜੇ ਫੇਰ ਆਏ ਉਹ। ਪਹਿਲਾਂ ਸਾਢੇ ਨੌ ਪੌਣੇ ਦਸ ਵਜੇ ਪੂਰੀ ਬਸਤੀ ਆਈ ਹੈ। ਜਦੋਂ ਕੁੱਤੇ ਲੂ ਲੂ ਕੇ ਪਏ, ਸਾਡੇ ਬੰਦੇ ਕੋਈ ਵੀ ਘਰੇ ਨਹੀਂ, ਸਾਡੇ ਬੰਦੇ ਗਏ ਸੀ ਥਾਣੇ, ਥਾਣੇ ਗਏ ਹੋਏ ਸੀ। ਉਹਨਾਂ ਨੇ ਇਹ ਦੇਖ ਲਿਆ ਵੀ ਬੰਦੇ ਇਹਨਾਂ ਦੇ ਕੋਈ ਵੀ ਘਰੇ ਨਹੀਂ ਹੈ, ਹੁਣ ਚੱਲੋ। ਪੂਰੀ ਮੰਡੀਲੇ ਨੂੰ ਲੈ ਕੇ ਆਏ ਉਹ। ਬੁੜੀਆਂ ਬੁੜੀਆਂ ਸੀ ਅਸੀਂ ਘਰੇ, ਬੁੜੀਆਂ ਸਾਨੂੰ ਡਰ ਲੱਗਣ ਲੱਗਿਆ, ਅਸੀਂ ਤਾਂ ਗੇਟ ਬੰਦ ਕਰ ਲਿੱਤਾ।
ਘਰਾਂ 'ਚ ਗਲੇ ਮਾਰ ਗਏ।
ਘਰਾਂ 'ਚ ਗਲੇ ਮਾਰ ਮਾਰ ਕੇ ਗਏ, ਇੱਟਾਂ ਬਰਸਾ ਕੇ ਗਏ ਘਰਾਂ ਦੇ ਵਿੱਚ।
ਅੱਛਾ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਮੇਰਾ ਨਾਮ ਹੈ ਜੀ ਵਿਨੋਦ ਕੁਮਾਰ ਖਟੀਕ। ਇਹ ਆਪਣੇ ਸੰਜੇ ਨਗਰ ਗਲੀ ਨੰਬਰ ਅਠਾਰਾਂ ਦਾ ਹੈ।
ਕੀ ਮਾਮਲਾ ਕੀ ਹੋਇਆ?
ਇਹ ਮਾਮਲਾ ਇਹ ਸੀ ਜੀ, ਇਹ ਚਾਲੀ ਪੰਜਾਹ ਮੁੰਡੇ ਇਕੱਠੇ ਹੋ ਕੇ ਆਏ ਜੀ, ਜਿਵੇਂ ਕਿ ਇਹਨਾਂ ਨੂੰ ਪਤਾ ਨਹੀਂ ਕੀ ਉਹ ਇਹ ਤਗੜਾ ਹੀ ਬਣ- ਲੜਾਈ ਹੋਈ ਇਹਨਾਂ ਦੀ। ਇਹਨਾਂ ਕੋਲ ਸਾਰਿਆਂ ਕੋਲ ਤਲਵਾਰਾਂ, ਕਿਸੇ ਕੋਲ ਗੰਡਾਸੇ, ਕਿਸੇ ਕੋਲ ਡੰਡੇ, ਕਿਸੇ ਕੋਲ ਕੀ, ਕਿਸੇ ਕੋਲ ਕੀ।
ਇਹ ਆ ਜੀ ਪੂਰਾ ਖੌਫ ਖੌਫ ਲਾ ਕੇ ਗਏ ਜਵਾਕਾਂ ਜੀ ਸਾਰਿਆਂ 'ਚ।
ਕੀ ਮਾਮਲਾ ਕੀ ਸੀ ਇਹਨਾਂ ਦਾ ਪਹਿਲਾਂ?
ਇਹ ਜਵਾਕਾਂ ਜਵਾਕਾਂ ਦੀ ਲੜਾਈ ਹੈ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਇਹ ਸਾਢੇ ਛੇ ਸੱਤ ਵਜੇ ਦਾ ਜੀ।
ਉਸ ਤੋਂ ਬਾਅਦ ਫਿਰ ਦੁਬਾਰਾ?
ਉਸ ਤੋਂ ਬਾਅਦ ਫੇਰ ਆ ਗਏ ਰਾਤ ਨੂੰ ਸਾਢੇ ਨੌ ਵਜੇ, ਫਿਰ ਰਾਤ ਨੂੰ ਆ ਗਏ ਬਾਰਾਂ ਵਜੇ
ਚਾਰ ਵਾਲਾ।
ਤੇ ਤਿੰਨ ਚਾਰ ਵਾਰੀ ਆਏ ਜੀ ਮੁੰਡੇ।
ਕਿੰਨੇ ਕਿੰਨੇ ਸੀ?
ਇੱਕ ਗੱਡੀ ਆਈ ਸੀ ਨੰਬਰਦਾਰ ਦੀ, ਉਹਦੇ ਅੱਗੇ ਲੱਗਿਆ ਸੀ ਇੱਕ, ਮਤਲਬ ਵੀ ਲਿਖਿਆ ਹੋਇਆ ਸੀ ਪਲੇਟ ਤੇ ਨੰਬਰਦਾਰ। ਨੰਬਰਦਾਰ ਦੀ ਵੀ ਗੱਡੀ ਆਈ ਇਹਨਾਂ ਨਾਲ, ਕੋਈ ਪਿੰਡਾਂ ਚੋਂ ਵੀ ਆਏ ਸੀ ਮੁੰਡੇ ਕੋਈ। ਦੋ ਗੱਡੀਆਂ ਆਈਆਂ ਜੀ ਤੇ ਬਾਕੀ ਮੁੰਡੇ ਪੈਦਲ ਆਏ ਆ।
ਨੁਕਸਾਨ ਕਿੰਨਾ ਕੀਤਾ ਹੈ?
ਨੁਕਸਾਨ ਇਹਨਾਂ ਨੇ ਆ ਦੇਖ ਸਕਦੇ ਹੋ ਤੁਸੀਂ, ਆ ਗੱਡੀ ਦਾ ਨੁਕਸਾਨ ਕਰਤਾ, ਘਰਾਂ ਦਾ ਨੁਕਸਾਨ ਕਰਤਾ ਜੀ। ਇੱਕ ਵਿਚਾਰੇ ਗਰੀਬ ਦੇ ਹੱਥ ਹੀ ਮਾਰ ਕੇ ਸੌ ਸੱਤਰ।
ਘਰਾਂ 'ਚ ਕੀ ਮਾਰਿਆ? ਘਰਾਂ ਘਰਾਂ ਕੀ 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 ਕੀਤਾ ਭੰਨ ਤੋੜ?
ਘਰਾਂ 'ਚ ਇਹਨਾਂ ਦੇ ਗੇਟ ਤੋੜਤੇ, ਕੂਲਰ ਤੋੜਤਾ ਜੀ ਤੇ ਸ਼ੀਸ਼ੇ ਸ਼ੂਸ਼ੇ ਹੀ ਤੋੜੇ ਬਸ।
ਇੱਟਾਂ ਉੱਟਾਂ ਵੀ ਚੱਲੀਆਂ ਜੀ?
ਇੱਟਾਂ ਵੀ ਚੱਲੀਆਂ ਜੀ, ਪੂਰੀਆਂ ਚੱਲੀਆਂ ਇੱਟਾਂ ਤਾਂ ਰਾਤ ਨੂੰ ਜੀ।
ਦੋਨੇ ਦੋਨੇ ਤਰ੍ਹਾਂ ਆਮਣੇ ਸਾਹਮਣੇ ਆਈ?
ਨਾ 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 ਨਾ, ਦੂ- ਦੂਜੇ ਤਾਂ ਹੈ ਹੀ ਨਹੀਂ ਸੀ ਇੱਥੇ। ਦੂਜੇ ਵਾਲੇ ਤਾਂ ਸਾਰੇ ਡਰਪੋਕ ਹੈ ਬਸ। ਠੀਕ ਹੈ, ਛੇੜਖਾਨੀ ਜ਼ਰੂਰ ਕਰਕੇ ਆਏ ਹੋਣਗੇ, ਲੇਕਿਨ ਨੇੜੇ ਕੋਈ ਨਹੀਂ ਆਇਆ ਇਹਨਾਂ ਚੋਂ। ਇਹਦਾ ਮੱਲੇ ਵਾਲੇ ਪਏ ਜੀ ਤਾਂ ਭੱਜੇ ਹੋ, ਨਹੀਂ ਤਾਂ ਕਾਹਨੂੰ ਭੱਜਦੇ ਸੀ।
ਪੁਲਿਸ ਆਈ ਫਿਰ?
ਪੁਲਿਸ ਆਈ ਜੀ, ਪੁਲਿਸ ਦੋ ਤਿੰਨ ਵਾਰੀ ਆਈ ਹੈ ਜੀ। ਉਹਨਾਂ ਦੇ ਘਰ ਦੇ ਵੀ ਆਏ ਆ, ਜਿਹੜੇ ਮੁੰਡੇ ਆਏ ਸੀ ਉਹਨਾਂ ਦੇ ਘਰ ਦੇ ਵੀ ਆਏ ਸੀ, ਉਹਨਾਂ ਚੋਂ ਇੱਕ ਦੋ ਫੜ ਵੀ ਲਿੱਤੇ ਗਏ।
ਜੀ ਮਾਤਾ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਕ੍ਰਿਸ਼ਨਾ ਦੇਵੀ ਔਰ ਅਠਾਰਾਂ ਨੰਬਰ ਗਲੀ।
ਕਿਹੜਾ ਮਹੱਲਾ ਹੈ?
ਅਠਾਰਾਂ ਨੰਬਰ, ਸੰਜੇ ਨਗਰ।
ਕੀ ਮਾਮਲਾ ਹੋਇਆ ਰਾਤ?
ਰਾਤ ਤਲਵਾਰਾਂ ਲੈ ਕੇ ਆਏ ਸੀ ਉਹ ਤਾਂ, ਜਿਵੇਂ ਕਿ ਬੰਦਿਆਂ ਨੂੰ ਮਾਰਨ ਵਾਸਤੇ।
ਕਿੰਨੇ ਕੁ ਬੰਦੇ ਸੀਗੇ?
ਉਹ ਚਾਰ ਪੰਜ ਸੀਗੇ ਉਦੋਂ, ਹਾਂ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਤੱਕ ਹੋਇਆ?
ਜ਼ਿਆਦਾ। ਹਾਂ।
ਕਿੰਨੇ ਕੁ ਵਜੇ ਤੱਕ ਹੋਇਆ?
ਉਹ ਅੱਠ ਵਜੇ ਹੀ ਆ ਗਏ ਸੀ।
ਹਾਂ, ਮੇਰਾ ਨਾਮ ਵਿਜੇਂਦਰ ਨਾਥ ਹੈਗਾ ਜੀ, ਮੈਂ ਸੰਜੇ ਨਗਰ ਦਾ ਰਹਿਣ ਵਾਲਾ ਹੈਗਾ ਜੀ।
ਕੀ ਨਾਮ ਹੈ ਤੁਹਾਡਾ? ਕਿਹੜਾ ਮਹੱਲਾ ਹੈ? ਕੀ ਹੋਇਆ ਰਾਤ?
ਰਾਤ ਨੂੰ ਜੀ ਬਦਮਾਸ਼ ਆ ਗਏ ਸੀਗੇ ਜੀ ਇੱਥੇ ਜੀ, ਤੇ ਚਾਰ ਪੰਜ ਤਿੰਨ ਚਾਰ ਵਾਰੀ ਹਮਲਾ ਕੀਤਾ ਹੈਗਾ ਲਗਾਤਾਰ, ਕਈ ਵਾਰੀ ਅਮ, ਵਾਕਿਆ ਗੁਜ਼ਰਾ ਹੈਗਾ ਜੀ ਇਹ ਜੀ। ਤੇ ਪੁਲਿਸ ਨੂੰ ਬੁਲਾਉਂਦੇ ਹੈਗੇ ਤੇ ਪੁਲਿਸ ਰਾਤ ਨੂੰ ਆਈ ਤੇ ਰਾਤ ਨੂੰ ਜੀ ਉਹ ਗੇੜਾ ਗੂੜਾ ਮਾਰ ਕੇ ਚਲੀ ਗਈ ਸੀ। ਇੱਕ ਦੋ ਇੱਕ ਦੋ ਬੰਦੇ ਫੜੇ ਵੀ ਹੈਗੇ। ਤੇ ਅਸੀਂ ਚਾਹੁੰਦੇ ਹੈਗੇ ਜੀ ਬਈ ਸਾਡੇ ਨਾਲ ਜੀ ਧੱਕਾ ਹੋ ਰਿਹਾ ਹੈਗਾ, ਬਸਤੀ ਦੇ ਨਾਲ ਧੱਕਾ ਹੋ ਰਿਹਾ ਕਰਦਾ ਇੱਕ ਹੈਗਾ, ਸਾਰੀ ਬਸਤੀ ਅ, ਪਰੇਸ਼ਾਨ ਕਰਦੇ ਹੈਗੇ ਜੀ, ਸਾਰੀ ਬ- ਬ- ਬਸਤੀ ਦੇ ਨਾਲ ਜੀ।
ਕਿੰਨੀ ਕੀਤੀ ਹੈ ਭੰਨ ਤੋੜ?
ਭੰਨ ਤੋੜ ਜੀ, ਕੂਲਰ ਤੋੜਤੇ ਹੈਗੇ, ਗੱਡੀ ਕਈ ਗੱਡੀ ਤੋੜਤੀ ਹੈਗੀ ਜੀ, ਤੇ ਘਰਾਂ 'ਚ ਵੀ ਹਮਲਾ ਕੀਤਾ ਹੈਗਾ, ਕਈ ਬੰਦਿਆਂ ਦੇ ਜੀ ਸੱਟ ਫੇਟ ਵੱਜੀ ਹੈਗੀ ਜੀ।
ਕਿੰਨੇ ਕੁ ਵਜੇ ਤੱਕ ਹੁੰਦਾ ਰਿਹਾ ਲੜਾਈ?
ਇੱਕ ਇਹ- ਇੱਕ ਡੇਢ ਵਜੇ ਤੱਕ ਜੀ ਲੜਾਈ ਹੋਈ ਹੈਗੀ ਜੀ। ਇਹਨਾਂ 'ਚ ਤਿੰਨ- ਤਿੰਨ ਵਾਰੀ ਹਮਲਾ ਕੀਤਾ ਹੈਗਾ ਜੀ। ਤੇ ਅਸੀਂ ਇਹ ਚਾਹੁੰਦੇ ਹੈਗੇ ਜੀ ਵੀ ਜਿਹੜੇ ਗੁੰਡਾਗਰਦੀ ਹੈਗੀ ਜੀ, ਰੋਜ਼ ਦਾ ਹੀ ਇਹਨਾਂ ਦਾ ਚਾਂਸ ਹੋ ਗਿਆ ਹੈਗਾ ਜੀ।
ਹਥਿਆਰ ਕੀ ਸੀ?
ਹਥਿਆਰ ਤਲਵਾਰ ਸੀਗੀ ਜੀ, ਗੰਡਾਸੇ ਸੀਗੇ, ਕਾਪੇ ਸੀਗੇ ਜੀ, ਔਰ ਡਾ- ਡਾਂਗ ਸੀਗੀ, ਰਾਲ ਸੀਗੀ ਜੀ।
ਕਾਰਨ ਕੀ ਸੀ, ਕਿਉਂ ਲੜੇ?
ਕਾਰਨ ਜੀ, ਇਹਦਾ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਹੈਗਾ ਜੀ ਸਾਨੂੰ ਜੀ।
ਇੱਟਾਂ ਰੋੜੇ ਵੀ ਚੱਲੇ ਕੋਈ?
ਇੱਟੇ ਰੋੜੇ ਵਾਧੂ ਪਏ- ਚਲੇ ਹੈਗੇ ਜੀ, ਪੂਰੀ ਗਲੀ ਭਰੀ ਪਈ ਹੈਗੀ ਇੱਟੇ ਰੋੜੇ। ਕੁਝ ਬੱਚਿਆਂ ਦੇ ਜੀ ਸੱਟ ਫੈਂਟ ਵੀ ਵੱਜੀ ਹੈਗੀ ਜੀ, ਬੁੜੀਆਂ ਦੇ ਵਿਚਾਰੀ ਦੇ ਸੱਟ ਵੱਜ- ਵੱਜੀ ਹੈਗੀ। ਤੇ ਅਸੀਂ ਚਾਹੁੰਦੇ ਹੈਗੇ ਜੀ ਸਰਕਾਰ ਤੋਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਜੀ, ਔਰ ਨਹੀਂ ਤਾਂ ਫਿਰ ਜੀ ਅਸੀਂ ਜੀ ਅ, ਸੜਕਾਂ ਤੇ ਆਵਾਂਗੇ, ਅਸੀਂ ਰੋਸ ਧਰਨਾ ਕਰਾਂਗੇ ਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮਪਾਲ ਹੈ ਜੀ।
ਕਿਹੜਾ ਮਹੱਲਾ ਹੈ?
ਸੰਜੇ ਨਗਰ ਅਠਾਰਾਂ ਨੰਬਰ ਗਲੀ ਹੈ ਜੀ।
ਕੀ ਮਾਮਲਾ ਹੋਇਆ?
ਮਾਮਲਾ ਤਾਂ ਸਾਨੂੰ ਪਤਾ ਨਹੀਂ ਜੀ ਕੀ ਸੀਗਾ।
ਮੁੰਡਾ ਮੁੰਡੇ ਦੀ ਗੱਲ ਹੋਈ ਵੀ ਇਹਨੇ ਗਲੀ ਵਾਲੇ ਦੀ, ਤੇ ਇਧਰੋਂ ਆਏ ਬੰਦੇ ਕਾਫੀ ਜੀ, ਉਹਨਾਂ ਕੋਲ ਤੇਜ਼ ਹਥਿਆਰ ਸੀ ਜੀ, ਤਲਵਾਰਾਂ ਸੀ, ਗੰਡਾਸੇ ਸੀਗੇ ਜੀ। ਅਸੀਂ ਇੱਥੇ ਬੈਠੇ ਬੈਠੇ ਸੀਗੇ ਵੈਸੇ ਜੀ, ਅਸੀਂ ਅੰਦਰ ਵੜ ਕੇ ਜਾਨ ਬਚਾਈ ਹੈ ਜੀ। ਜੇ ਅਸੀਂ ਬਾਹਰ ਰਹੇ ਤਾਂ ਸਾਨੂੰ ਮਾਰ ਜਾਂਦੇ ਜੀ ਉਹ।
ਕਿੰਨੇ ਕੁ ਵਜੇ ਤੱਕ ਚੱਲ ਰਹੀ ਹੈ ਇੱਥੇ ਲੜਾਈ?
ਇਹ ਦੋ ਤਿੰਨ ਵਾਰ ਹਮਲਾ ਕੀਤਾ ਜੀ ਉਹਨਾਂ ਨੇ ਜੀ।
ਕਿੰਨੇ ਕੁ ਵਜੇ ਤੱਕ? ਬਾਰਾਂ, ਇੱਕ, ਦੋ, ਕਿੰਨੇ ਵਜੇ?
ਇਹ ਰਾਤ ਨੂੰ ਇੱਕ ਵਜੇ ਤੱਕ ਕੀਤਾ ਜੀ ਹਮਲਾ ਇਹਨਾਂ ਨੇ, ਬਾਰਾਂ ਇੱਕ ਵਜੇ ਤੱਕ।
ਕਿੰਨੇ ਕੁ ਬੰਦੇ ਸੀਗੇ?
ਬੰਦੇ ਬਹੁਤ ਸੀ ਜੀ, ਗਿਣਤੀ ਨਹੀਂ ਸੀਗੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਮੇਰਾ ਨਾਮ ਰਕੇਸ਼ ਹੈ ਜੀ, ਸੰਜੇ ਨਗਰ ਜੀ।
ਕੀ ਮਾਮਲਾ ਹੋਇਆ ਰਾਤ?
ਮਾਮਲਾ ਜੀ ਨੇ ਮੁੰਡਿਆਂ ਦੀ ਲੜਾਈ ਹੋਈ ਸੀ ਜੀ, ਤੇ ਉੱਥੋਂ ਦੀਪ ਨਗਰ ਦੀਪ ਨਗਰ ਚੋਂ ਤੇ ਬਲਰਾਜ ਨਗਰ ਚੋਂ ਘੱਟੋ ਘੱਟ ਸੱਤਰ ਅੱਸੀ ਬੰਦੇ ਆਏ ਜੀ, ਤੋੜ ਫੋੜ ਕਰਕੇ ਗਏ, ਮਾਰ ਕੁੱਟ ਕਰਕੇ ਗਏ। ਆ ਮੇਰੇ ਹੱਥ 'ਚ ਵੀ ਲੱਗੀ ਹੋਈ ਜੀ।
ਕਿੰਨਾ ਕੁ ਨੁਕਸਾਨ ਕੀਤਾ ਗਿਆ?
ਨੁਕਸਾਨ ਤੁਹਾਡੇ ਸਾਹਮਣੇ ਹੀ ਹੈ। ਕੂਲਰ ਭੰਨਤਾ ਜੀ, ਆ ਦਰਵਾਜ਼ਾ ਤੋੜਤਾ ਜੀ, ਤੇ ਦਰਵਾਜ਼ੇ ਸ਼ੀਸ਼ੇ ਸ਼ੂਸ਼ੇ ਭੰਨ ਗਏ ਜੀ, ਗੱਡੀ ਗੁੱਡੀ ਤੋੜ ਗਈ।
ਸੱਟਾਂ ਮਾਰੀਆਂ ਕਿਸੇ ਦੇ ਕਿ ਵੈਸੇ?
ਸੱਟ- ਸੱਟਾਂ ਵੱਜੀਆਂ ਇੱਕ ਦੋ ਮੁੰਡਿਆਂ ਦੇ।
ਟੋਟਲ ਚੱਲੀਆਂ?
ਟੋਟਲ ਚੱਲੀ ਜੀ, ਹਾਂ।
ਕਿੰਨੇ ਕਿੱਟਾਂ ਚੱਲੀਆਂ? ਕੀ ਸੀ ਉਹਨਾਂ ਕੋਲ ਹਥਿਆਰ, ਕੀ ਸੀ ਉਹਨਾਂ ਕੋਲ?
ਉਹਨਾਂ ਗੰਡਾਸੀਆਂ ਸੀ, ਗੰਡਾਸੀਆਂ ਸੀ, ਤਲਵਾਰਾਂ ਸੀ ਤੇ ਬਹੁਤ ਕੁਛ ਸੀ ਉਹਨਾਂ ਦਾ, ਡਾਂਗਾ ਡੂੰਗਾ ਵਾਧੂ ਸੀਗੇ ਜੀ।
ਅਸੀਂ ਅੰਦਰ ਵੜ ਵੜ ਕੇ ਜਾਨ ਬਚਾਈ ਗਏ।
ਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਤੋਸ਼ ਹੈ।
ਕਿਹੜਾ ਮਹੱਲਾ ਹੈ?
ਸੰਜੇ ਨਗਰ ਬਸਤੀ।
ਕੀ ਹੋਇਆ ਰਾਤ ਮਾਮਲਾ?
ਰਾਤ ਨੂੰ ਇੱਟਾਂ ਚੱਲੀਆਂ ਬਹੁਤ ਜ਼ਿਆਦਾ, ਤਲਵਾਰਾਂ ਚੱਲੀਆਂ ਬਹੁਤ ਜ਼ਿਆਦਾ। ਇੱਥੇ ਜਦ ਸਾਰੀ ਬਸਤੀ ਇਕੱਠੀ ਹੋ ਕੇ ਨਾ ਆਂਦੀ ਤਾਂ ਪਛਾੜ ਦਿੰਦੇ। ਗਲੀ ਦਾ ਦੇਖੋ ਤੁਸੀਂ, ਗਲੀ ਦੇ ਵਿੱਚ ਦੇਖੋ ਕੀ ਹਾਲ ਹੋਇਆ ਹੈ।
ਕੀ ਕੁਛ ਸੀ ਉਹਨਾਂ ਕੋਲ ਹਥਿਆਰ, ਕੀ ਸੀ ਉਹਨਾਂ ਕੋਲ?
ਉਹਨਾਂ ਕੋਲੇ ਕੀ ਦੱਸਾਂ, ਤਲਵਾਰਾਂ, ਗੰਡਾਸੇ ਔਰ ਉਹ ਪੰਜ ਉਹ ਕੀ ਹੁੰਦੇ ਗੋਲ ਗੋਲ ਜੇ ਗਰਾਰੀਆਂ ਗਰੂਰੀਆਂ, ਬਹੁਤ ਕੁਛ ਸੀ ਉਹਨਾਂ ਦੇ ਕੋਲੇ।
ਕਿੰਨੇ ਕੁ ਬੰਦੇ ਸੀਗੇ?
ਪੂਰੀ ਬਸਤੀ ਸੀ ਉਹ ਦੀਪ ਨਗਰ ਵਾਲੀ, ਊਧਮ ਸਿੰਘ ਨਗਰ ਦੇ ਬੰਦੇ ਸੀ ਉਹਦੇ ਵਿੱਚ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਸਾਢੇ ਸੱਤ ਵਜੇ।
ਨਹੀਂ, ਨੌ ਵਜੇ ਦਾ, ਨੌ ਵਜੇ ਦੇ ਕਰੀਬ ਦੀ ਗੱਲ।
ਸੱਤ, ਸਾਢੇ ਸੱਤ,
ਉਸ ਤੋਂ ਬਾਅਦ ਫਿਰ ਵੀ ਦੁਬਾਰਾ ਆਏ?
ਉਸ ਤੋਂ ਬਾਅਦ ਦੁਬਾਰਾ ਆਏ। ਉੱਥੇ ਆ ਜਾਓ ਸੰਜੇ ਨਗਰ ਵਾਲੋ, ਆ ਜਾਓ, ਤੁਹਾਡੇ ਹੱਥ 'ਚ ਹੁਣ ਹਥਿਆਰ ਹੈ ਨਹੀਂ ਕਿ। ਸੰਜੇ ਨਗਰ ਵਾਲੋ ਆ ਜਾਓ, ਤੁਹਾਡੇ ਵਿੱਚ ਹੱਥ ਹੱਥਾਂ 'ਚ ਹਥਿਆਰ ਹੈ ਨਹੀਂ ਕਿ।
ਕਿੰਨੇ ਕੁ ਵਜੇ ਆਏ ਦੁਬਾਰਾ?
ਦੁਬਾਰੇ ਆਏ ਨਹੀਂ, ਸਾਢੇ ਨੌ ਪੌਣੇ ਦਸ ਵਜੇ।
ਬਾਰਾਂ ਵਜੇ।
ਬਾਰਾਂ ਵਜੇ ਫੇਰ ਆਏ ਉਹ। ਪਹਿਲਾਂ ਸਾਢੇ ਨੌ ਪੌਣੇ ਦਸ ਵਜੇ ਪੂਰੀ ਬਸਤੀ ਆਈ ਹੈ। ਜਦੋਂ ਕੁੱਤੇ ਲੂ ਲੂ ਕੇ ਪਏ, ਸਾਡੇ ਬੰਦੇ ਕੋਈ ਵੀ ਘਰੇ ਨਹੀਂ, ਸਾਡੇ ਬੰਦੇ ਗਏ ਸੀ ਥਾਣੇ, ਥਾਣੇ ਗਏ ਹੋਏ ਸੀ। ਉਹਨਾਂ ਨੇ ਇਹ ਦੇਖ ਲਿਆ ਵੀ ਬੰਦੇ ਇਹਨਾਂ ਦੇ ਕੋਈ ਵੀ ਘਰੇ ਨਹੀਂ ਹੈ, ਹੁਣ ਚੱਲੋ। ਪੂਰੀ ਮੰਡੀਲੇ ਨੂੰ ਲੈ ਕੇ ਆਏ ਉਹ। ਬੁੜੀਆਂ ਬੁੜੀਆਂ ਸੀ ਅਸੀਂ ਘਰੇ, ਬੁੜੀਆਂ ਸਾਨੂੰ ਡਰ ਲੱਗਣ ਲੱਗਿਆ, ਅਸੀਂ ਤਾਂ ਗੇਟ ਬੰਦ ਕਰ ਲਿੱਤਾ।
ਘਰਾਂ 'ਚ ਵੀ ਡਲੇ ਮਾਰ ਗਏ।
ਘਰਾਂ 'ਚ ਗਲੇ ਮਾਰ ਮਾਰ ਕੇ ਗਏ, ਇੱਟਾਂ ਬਰਸਾ ਕੇ ਗਏ ਘਰਾਂ ਦੇ ਵਿੱਚ।